ਆਹ ਸਮਸਾਨ ਘਾਟ ਜਾ ਕੇ ਬਜ਼ੁਰਗਾਂ ਨੇ ਕਰਤਾ ਅਜਿਹਾ ਕੰਮ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹੜੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰੋ, ਸੋਸ਼ਲ ਮੀਡੀਆ ਤੇ ਅਕਸਰ ਹੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਏ ਤੇ ਆਹ ਵੀਡੀਓ ਹੁਣ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਬਜ਼ੁਰਗ ਬੈਠੇ ਹੋਏ ਆ ਜੋ ਸਮਸਾਨ ਘਾਟ ਵਿੱਚ ਜਾ ਕੇ ਪੈਗ ਲਾਉਂਦੇ ਪਏ। ਜੀ ਹਾਂ, ਉਹ ਸਮਸਾਨ ਘਾਟ ਜਿਹੜਾ ਇਨਸਾਨ ਦਾ ਆਖਰੀ ਘਰ ਹੁੰਦਾ ਏ, ਜਿੱਥੇ ਲੋਕ ਜਾ ਕੇ ਸੰਸਕਾਰ ਕਰਦੇ ਨੇ। ਕਦੀ ਵੀ ਅਜਿਹੀ ਚੀਜ਼ ਨਹੀਂ ਸੋਚਦੇ ਵੀ ਉੱਥੇ ਜਾ ਕੇ ਪੈਗ ਲਾਉਣਾ ਹੈ, ਲੋਕ ਇਸ ਨੂੰ ਗਲਤ ਹੀ ਕਹਿਣਗੇ। ਤੁਸੀਂ ਦੇਖ ਸਕਦੇ ਹੋ ਵੀ ਆ ਤਿੰਨ ਚਾਰ ਜਣੇ ਬਜ਼ੁਰਗ ਬੈਠੇ ਆ, ਇਹਨਾਂ ਦੇ ਪਿੱਛੇ ਵੀ ਲੋਕ ਖਲੋਤੇ ਹੋਏ ਆ, ਵਿੱਚੋਂ ਕੋਈ ਫੋਟੋ ਵੀ ਖਿੱਚਦਾ ਪਿਆ ਹੈ। ਤੇ ਇਹ ਬਜ਼ੁਰਗਾਂ ਨੇ ਆਪਣੀਆਂ ਗਲਾਸੀਆਂ ਵੀ ਭਰੀਆਂ ਹੋਈਆਂ ਏ ਤੇ ਸਾਹਮਣੇ ਦੀਵਾ ਜਗਾਇਆ ਹੋਇਆ ਏ, ਉੱਪਰ ਕੱਪੜਾ ਪਾਇਆ ਹੋਇਆ ਏ ਤੇ ਉਹਦੇ ਥੱਲੇ ਵੀ ਗਲਾਸੀ ਰੱਖੀ ਹੋਈ ਏ ਜਿਸ 'ਚ ਪੈਗ ਪਾਇਆ ਹੋਇਆ ਏ। ਨਾਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਸ਼ਾਇਦ ਆਲ ਸੀਜ਼ਨ ਦੀ ਬੋਤਲ ਪਈ ਹੋਈ ਏ ਤੇ ਇਹ ਤਿੰਨੇ ਚਾਰੇ ਜਣੇ ਚੀਅਰਸ ਕਰਕੇ ਪੈਗ ਲਾ ਰਹੇ ਨੇ। ਸ਼ਾਇਦ ਇਹ ਪਹਿਲਾ ਹੀ ਕੇਸ ਹੋਵੇਗਾ ਜਿਹੜਾ ਤੁਸੀਂ ਇਦਾਂ ਦੇਖਿਆ ਹੋਵੇ। ਕਿਹਾ ਜਾਂਦਾ ਹੈ ਕਿ ਇਹਨਾਂ ਬਜ਼ੁਰਗਾਂ ਦਾ ਯਾਰ ਮਰ ਗਿਆ ਸੀ। ਇਹ ਸਾਰੇ ਹੀ ਯਾਰ ਇਕੱਠੇ ਬੈਠ ਕੇ ਪੈਗ ਲਾਉਂਦੇ ਹੁੰਦੇ ਸੀ ਤੇ ਯਾਰ ਦੇ ਮਰਨ ਤੋਂ ਬਾਅਦ ਇਹ ਅਖੀਰਲੀ ਵਾਰ ਸਮਸਾਨ ਘਾਟ ਵਿੱਚ ਆਣ ਕੇ ਇਸ ਨਾਲ ਚੀਅਰਸ ਕਰ ਰਹੇ ਨੇ ਤੇ ਇਕੱਠੇ ਪੈਗ ਲਾਉਣ ਦੀਆਂ ਫੀਲਿੰਗਾਂ ਲੈ ਰਹੇ ਨੇ। ਸੋ ਯਾਰ, ਬਹੁਤ ਸਾਰੇ ਲੋਕ ਇਸ ਨੂੰ ਸਹੀ ਵੀ ਕਹਿ ਰਹੇ ਨੇ ਤੇ ਬਹੁਤ ਸਾਰੇ ਲੋਕ ਇਸ ਨੂੰ ਗਲਤ ਵੀ ਕਹਿ ਰਹੇ ਨੇ। ਸੋ ਯਾਰੋ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਜਿਹਾ ਕਰਨਾ ਸਹੀ ਹੈ ਜਾਂ ਫਿਰ ਨਹੀਂ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।